ਮੇਰੇ ਵੀਰੇ ਦੇ ਪਿੱਛੇ ਕੋਸਰ ਕੋਸਰ ਹੁੰਦੀ ਸੀ ਤੇ ਮੈਨੂੰ ਪਹਿਲਾਂ ਪਤਾ ਲੱਗਿਆ ਸੀ ਵੀ ਇਹ ਆਹ ਹੁੰਦੀ ਆ ਤੇ ਉਹਦੋਂ ਸ਼ਾਲੂ ਪੜਾ ਦਾ ਗਾ ਸ਼ੜਾ ਦਾ ਲੱਗ ਗਿਆ ਗੋਜਰੇ ਤੇ ਅੰਦਾਬੀ ਆ ਜੀ ਉਹਦੇ ਆਏ ਛਾਲੇ ਨੂੰ ਪੈਣਾ ਆ ਛਾਲੇ ਨੂੰ ਪੈਣਾ ਤੁਹਾਨੂੰ ਚੱਕ ਪਿੰਡ ਜੜਾ ਤੁਹਾਡਾ ਸੀ ਜੜਾ ਆ ਛਾਲੇ ਜੇ ਤੁਹਾਡੇ ਮੇਰੇ ਲੋਪਰਾ ਸੀ ਇੱਥੇ ਨਾ ਪੈਣਾ ਇੱਕ ਮੇਰੀ ਮਾਂ ਨੇ ਮੋੜੇ ਚੁੱਕਿਆ ਪੁੱਛੜ ਚੁੱਕਿਆ ਤੇ ਇਹਦਾ ਕਰਕੇ ਜੇ ਸਾਲੂ ਬੜੇ ਰਾਇਆ ਆਏ ਲਾਗੇ ਬੁਝੀਆਂ ਵਾਲੀ ਪੇਸ਼ ਸੀ ਆਏ ਉਹ ਨੂੰ ਤੋਰ ਤੇ ਸਾਰੀ ਜਿੱਥੇ ਵਾਟਿਆ ਵੀ ਉੱਥੇ ਦੇ ਪੇਜ ਤੇ ਵਾਣਾ ਦੇ ਵਾਲੇ ਦੁਆਲੇ ਪਿਣਾ ਦੇ ਨਾਮਾਂ ਦਾ ਤੁਹਾਨੂੰ ਪਤਾ ਹੈ ਜਿਹੜੇ ਪਾਕਿਸਤਾਨ ਚ ਸਾਡੇ ਤੇ ਦੰ ਦਸਿਆ ਤੇ ਗੁਰਦੇ ਤੋਂ ਲਾ ਕੇ ਸੜਾਂ ਦੇ 298 ਉਹ ਮੁਝਿਆ ਵਾੜੀ ਜਿੱਤੇ ਮਦਰੀ ਯਾਰਾਂ ਡੋਟਗਾ ਸਾਰੇ ਇਹ ਜੇ ਬੜੀ ਉਹ ਸਮੇਂ ਦੀ ਯਾਦ ਆਉਂਦੀ ਤੁਹਾਨੂੰ ਆਪਣੇ ਪਿਛਲੇ ਜੱਡੇ ਤੁਸੀਂ ਜਨਮ ਲਿਆ ਜਿੱਥੇ ਤੁਸੀਂ ਵੱਡੇ ਹੋਏ ਜੇ ਯਾਦ ਹੀ ਆਉਂਦੀ ਆ ਸਾਰਾ ਦਿਨਾਂ ਘਰ ਸੀ ਸਾਰੇ ਆਪਣੇ ਡਿਗਾਇਆ ਕਿਉਂ ਦਾ ਵੀ ਯਾਰ ਇਤਨਾ ਨਾਲ ਕਸਲਾਗਾਸੀ ਆਗੋਸ਼ੀਆ ਜਿਵੇਂਗੇ ਤੁਸੀਂ ਉਹ ਵੰਡ ਦੇ ਦੌਰਾਨ ਤੁਸੀਂ ਇੱਧਰ ਆਏ ਜੇ ਤੇ ਉਧਰ ਸਹੀ ਸੀ ਉਸ ਵਕਤ ਜਾਂ ਇੱਧਰ ਤੁਹਾਨੂੰ ਹੋਣ ਸਹੀ ਆ ਉਧਰ ਸਹੀ ਸੀ ਉਧਰ ਸਹੀ ਸੀ ਤਾਂ ਦਰਸ਼ਕੋ ਡੇਲੀ ਨਿਊਜ਼ ਹੁਣ ਤੱਕ ਤੇ ਤੁਹਾਡਾ ਸਵਾਗਤ ਹੈ ਜਿਸ ਤਰ੍ਹਾਂ ਤੁਸੀਂ ਜਾਣਦੇ ਜੇ ਕਿ 1947 ਦੀ ਵੰਡ ਦੌਰਾਨ ਜਿੱਥੇ ਦੇ ਜਿੱਦਾਂ ਆਰਥਿਕ ਪੱਖੋਂ ਨੁਕਸਾਨ ਹੋਇਆ ਉਸ ਦੇ ਨਾਲ ਨਾਲ ਜਿਹੜੇ ਸਮਾਜਿਕ ਤਾਣੇ ਬਾਣੇ ਸਾਡੇ ਰਿਸ਼ਤੇਦਾਰੀਆਂ ਆਪਸੀ ਭਾਈਚਾਰਕ ਸਾਂਝ ਉਹਨੂੰ ਵੀ ਬੜੀ ਵੱਡੀ ਛੱਟ ਲੱਗੀ ਸੀ ਇਸ ਦੀ ਇੱਕ ਤਾਜ਼ਾ ਮਿਸਾਲ ਮਾਤਾ ਗੁਰਬਚਨ ਕੌਰ ਰਾਣੇਵਾਲੀ ਜਿਨ੍ਹਾਂ ਦੇ ਗ੍ਰਹਿ ਵਿਖੇ ਪੁੱਜੇ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਸਾਰਾ ਅੱਖੀਂ ਡਿੱਠਾ ਹਾਲ ਕਿ ਉਹ ਉਸ ਤਰ੍ਹਾਂ ਜਿਦੋਂ ਉਹਨਾਂ ਦਾ ਪਿੰਡ ਕਿਹੜਾ ਸੀ ਰਸਤੇ ਚਾਉਂਦੇ ਆ ਉਹਨਾਂ ਕੀ ਕੀ ਯਕੀਂ ਸਾਰੇ ਸੀ ਨੂੰ ਵੇਖੇ ਅਸੀਂ ਇਹ ਗੱਲ ਕਰਦੇ ਹਾਂ ਮਾਤਾ ਗੁਰਬਚਨ ਕੌਰ ਨਾਲ ਮਾਤਾ ਜੀ ਕੀ ਨਾ ਆਪਣਾ ਕੀ ਗੱਲ ਬਾਤ ਕੋਲ ਅੱਛਾ ਮਾਤਾ ਜੀ ਉੱਥੇ ਕੀ ਪਿੰਡ ਤੁਹਾਡਾ ਕਿਹੜਾ ਸੀ ਉੱਥੇ ਪਾਕਿਸਤਾਨ ਚ ਕੀ 224 ਵਾ ਗੋਰੀ ਰਿਕਾਰਡ ਨਾ ਜਿਹੜਾ ਏਅਰਪੋਰਟ ਉਦੋਂ ਤੁਹਾਡੀ ਉਮਰ ਕਿੰਨੀ ਸੀ ਉੱਥੇ 14 ਸਾਲ ਦੀ 14 ਸਾਲ ਦੀ ਅੱਛਾ ਉਤੋਂ ਫਿਰ ਜਦੋਂ ਤੁਸੀਂ ਆਏ ਉੱਥੇ ਕਿਸ ਤਰ੍ਹਾਂ ਜਦੋਂ ਉਧਰੋਂ ਤੁਰੇ ਤੁਸੀਂ ਕਿਸ ਤਰ੍ਹਾਂ ਰਾਜ ਕਟਵਾ ਡੋਇਆ ਕੀ ਕੁਝ ਵੇਖਿਆ ਸੀ ਉਹਦੇ ਬਾਰੇ ਦੱਸੋ ਦਰਸ਼ਕਾਂ ਨੂੰ ਦਰਸ਼ਕਾਂ ਕੀ ਜਿਹੜਾ ਤੋਰਿਆ ਉਸੇ ਸਾਡੇ ਦਾਦੀ ਪਾਪੇ ਦਾ ਗੱਡਾ ਹੈਗਾ ਸੀ ਤੇ ਸਾਡਾ ਗੱਡਾ ਹੈ ਜੀ ਤੇ ਗੱਡੇ ਤੇ ਸਮਾਨ ਛੱਡਣ ਲੱਡਣਾ ਸੀ ਅਈ ਤੇ ਕਿਸੇ ਦਾ ਪਈਆ ਫੜਿਆ ਕੇ ਇਹਦਾ ਯੂਰਾ ਫੜਿਆ ਉਸੇ ਰੇ ਦਵਾ-ਦਵ ਮਿਸਤਰੀ ਘੱਟ ਸੀ ਮੜੀ ਕਦਾਇਆ ਇਹ ਤੋਰਿਆ ਦੁਕਾਨਾਂ ਨੂੰ ਦੁਕਾਨਾਂ ਜਿਹਨੂੰ ਤੋਰਿਆ ਤੇ ਉਹ ਸਵੇਰੇ ਫੇਰੀ ਲਾ ਗਈ ਪੇਂਡਿਆ ਬੁੱਝਿਆ ਵਾਲੀ ਇਹੀ ਦਾਸਾਰ ਖੇਟੀ ਉਹਨਾਂ ਨੇ ਸਾਡੀ ਮਰਜ ਸੁਈ ਆ ਹੀ ਖੀਰਾ ਰੇਡੀਆਂ ਸਾਡੀਆਂ ਖੀਰਾ ਪਈਆਂ ਰਹਿ ਗਈਆਂ ਮੋੜ ਮੋੜੇ ਆੜ ਕੇ ਮੁਸਲਮਾਨ ਜਿਹੜੀ ਉਹ ਖੀਰਾ ਕੱਟਣ ਡੰਗਣਾ ਨੂੰ ਅਹੀ ਮਾਰ ਮਾਰ ਛੋਟੀ ਮਾਰ ਮਾਰ ਛੋਟੀ ਇਹ ਬਾਹਰ ਕੱਢੇ ਉਹ ਬਾਹਰ ਉਹਨਾਂ ਨੇ ਕੱਢ ਐ ਇਦਾਂ ਕਰਕੇ ਹਾਰ ਤੇ ਤੋਰ ਪੇਟ ਘਾਰਾਂ ਨੂੰ ਫਿਰ ਅਸੀਂ ਲਾਗੇ ਬੁਝੀਆਂ ਵਾਲੀ ਪੇਂਦੇ ਉੱਥੇ ਜਾ ਕੇ ਰਾਤ ਰਏ ਉੱਥੇ ਰਾਤ ਜੇ ਰਾਮੋ ਸ਼ਾਮਲੀ ਆਏ ਨਾ ਅਗੋੜੀ ਦਾ ਚੱਲਿਆ ਨਾ ਉਹਨਾਂ ਦਾ ਇੱਕ ਬੰਦਾ ਜਿਹੜਾ ਨਾ ਮਰ ਗਿਆ ਸਾਰੀ ਆਫੇ ਜੀਆ ਸੋਨਿਆ ਹੀ ਦੋਈ ਰੀਆਂ ਇੱਚੇ ਇੱਚੇ ਪਾਉਣ ਅੱਛਾ ਤੁਸੀਂ ਸਾਨੇ ਸਵਾਈਆਂ ਸੀ ਵੀ ਗੋਲੀ ਨਾ ਲੱਗੇ ਹਾਂ ਮੇਰੇ ਸਾਡੇ ਮੇਰੇ ਦੋ ਭਰਾ ਅਸੀਂ ਇੱਥੇ ਨਬਣਾ ਇੱਕ ਮੇਰੀ ਮਾਂ ਨੇ ਮੋਢੇ ਚੁੱਕਿਆ ਤੇ ਪੁੱਛੜ ਚੁੱਕਿਆ ਤੇ ਇਹ ਇੱਧਾ ਕਰਕੇ ਜੇ ਸਾਨੂੰ ਗਰੇ ਲਾਇਆ ਆਹੇ ਰਾਗੇ ਬੁਝੀਆਂ ਵਾਲੀ ਪੇਟੀ ਸੀ ਅਸੀਂ ਉਹਨੂੰ ਤੋਰ ਤੇ ਸਾਰੀ ਜਿੱਥੇ ਵਾਟ ਆਵੇ ਉੱਥੇ ਦੇਖ ਪੀਏ ਜਿੱਥੇ ਵਾਟ ਤੇ ਤਿੰਨ ਮਹੀਨੇ ਪਹਿਲਾਂ ਕੋਈ ਸੁਖ ਸੁਖ ਹੁੰਦੀ ਸੀ ਤਿੰਨ ਮਹੀਨੇ ਪਹਿਲਾਂ ਪਤਾ ਲੱਗਿਆ ਸੀ ਵੀ ਇਹ ਲਾਹ ਹੁੰਦੀ ਆ ਤੇ ਉਹਦੋਂ ਸਾਲ ਨੂੰ ਫੜਾ ਲਗਾ ਛੜਾ ਲਗਾ ਗਿਆ ਗੋਜਰੇ ਤੇ ਆਂਦਾ ਵੀ ਆਜੀ ਆਉਂਦੇ ਆਇ ਛਾਲੇ ਨੂੰ ਪੈਣਾ ਆਇ ਛਾਲੇ ਨੂੰ ਪੈਣਾ ਤਾਂ ਚੱਕ ਪਿੰਡ ਤੇਰਾ ਤੁਹਾਡਾ ਸੀ ਇਹਦਾ 98 ਫਿਰ ਅਹੀ ਤੋਰ ਤੇ ਤੋਰ ਤੇ ਰਾਹ ਜਾ ਕੇ ਫਿਰ ਮੁਝੇ ਹਵਾਲੀ ਦੇ ਇਹਨਾਂ ਕੋਈ ਬੰਦਾ ਫੇਰ ਮਰ ਗਿਆ ਸਾਡੇ ਬਾਪ ਦੇ ਵੀ ਹੱਥ ਤੇ ਵਰਸੀ ਵਜੀ ਏਦਾਂ ਕਰਕੇ ਰਾਜੋਠੇ ਲੈ ਰਾਫੇ ਜਿਹੜਾ ਉਹਨਾਂ ਪਾਇਤ ਬਕਾਉਂ ਦੇ ਨਾ ਗੋਦਵਾਲੇ ਸਾਰੀ ਸ਼ਾਂਤ ਸੀ ਉੱਥੇ ਫੇਰ ਗੋਲੀ ਫੇਰ ਸਿੱਧੀ ਚੜੌਣੀ ਕੀਤੀ ਗੋਲੀਆਂ ਕਿ ਕੌਣ ਚਲਾ ਰੇ ਸੀ ਇਸ ਤਰ੍ਹਾਂ ਪਾਕਿਸਤਾਨ ਵਾਲੇ ਇਹਨੇ ਮੁਸਲਮਾਨ ਸੀ ਉਹ ਉਹ ਤੁਹਾਡੇ ਨਜ਼ਦੀਕ ਦੇ ਹੀ ਲਾਗੇ ਪਿੰਡ ਦੇ ਸੀ ਕਿ ਜਾਂ ਉਹ ਕੌਣ ਸੀ ਨਹੀਂ ਲਾਵੇਂ ਲਾਗੇ ਸਾਡੇ 57 ਤੇ ਸਾਡਾ 8 ਲੁਆ ਜਿਹੜੇ ਨਵਾ ਇੱਕ ਤਿੰਨ ਚਾ ਲਾਗੇ ਤਿੰਨ ਸਾ ਹੋ ਰਹੀ ਸੀ ਜਦੋਂ ਇਸ ਤਰ੍ਹਾਂ ਉਹ ਗੋਲੀ ਚਲਾ ਰਹੀ ਸੀ ਜਾਂ ਕਟਵਾ ਡੋ ਰਹੀ ਸੀ ਜਿਹੜੇ ਤੁਹਾਡੇ ਉਥੇ ਪਿੰਡ ਦੇ ਸੀ ਮੁਸਲਮਾਨ ਜਿਹੜੇ ਤੁਹਾਡੇ ਨਹੀਂ ਬਈ ਨਹੀਂ ਇਹਨੇ ਪਿੰਡ ਦੇ ਲੰਘੇ ਪਿੰਡਾਂ ਦੇ ਉਹਨਾਂ ਨੇ ਕੋ ਮਦਦ ਕੀਤੀ ਬਚਾਨਦ ਬਚਾ ਲਏ ਇਹ ਨਹੀਂ ਕੀਤੀ ਅੱਛਾ ਇਹ ਨਹੀਂ ਕੀਤੀ ਸਾਡੇ ਪਿੰਡ ਤੇ ਨਾ ਪਿੰਡਾਂ ਦੇ ਸਮਾਨ ਦੇ ਕੇ ਚਾਰੇ ਆਏ ਹੀ ਕਿ ਰਿ ਆਇਆ ਗੜੀਆਂ ਗਾੜ ਲੱਗਾ ਹੀ ਤੇ ਉਹਨਾਂ ਨੇ ਸਮਾਨ ਦੀ ਕਰੋਨਾ ਤੋਂ ਤੋੜਿਆ ਵੀ ਇਹ ਨਾਲ ਲੈ ਜਾਣਾ ਨਾਲ ਕਿੱਥੇ ਲੈ ਜਾਣਾ ਇਹ ਦਾਕਾਰ ਕੀ ਸਾਨੂੰ ਵਿੱਚ ਤੇ ਮੇਹ ਆਵਾਰੀ ਆ ਕੇ ਫਿਰ ਰਾਤ ਗੋੜੀ ਚੜਾਈ ਵਿਸਮੇ ਅੱਖਾਂ ਲੱਗਾ ਬਈ ਤੇ ਵੱਖ ਲਗਾ ਡਾਡਾ ਆ ਮੈਂ ਪੈਰਵੜਾ ਅੰਮ੍ਰੋ ਅਸੀ ਜੀ ਤੇ ਤੁਹਾਂ ਟਾਨੂੰ ਪੜਾਣਾ ਹੋਵੇ ਇਹ ਕਿੰਨੇ ਗਈ ਗੱਲ ਨਹੀਂ ਮੈਂ ਆਪਣਾ ਮੁਸਲਮਾਨ ਨਹੀਂ ਜਿਹੜੇ ਮਤਲਬ ਕਟਵਾਟ ਕਰ ਰਹੇ ਅਸੀਂ ਕਦੋਂ ਗੱਲ ਤੇ ਉਹਨਾਂ ਦਾ ਬੰਦਾ ਮਾਰਨ ਕਰਕੇ ਨਾ ਤੇ ਫਿਰ ਉਹ ਤੂੰ ਕਨੇ ਆਈ ਹੁਣ ਆਖਣੇ ਕਰਨਾ ਪੈਰਵੜਾ ਅੰਮ੍ਰੋ ਅਸੀ ਆ ਇਹ ਜਿਹਾ ਕਰਕੇ ਉਹਨਾਂ ਦਾ ਬੰਦਾ ਕਿੰਨਾ ਨੇ ਮਾਰਿਆ ਸੀ ਸਿੱਖਾਰੇ ਸਿੱਖਾਂ ਨੇ ਇਹਨਾਂ ਕੋ ਵੱਡ ਕੇ ਜਿਹੜਾ ਮੋਂ ਸਾਹਮਣੇ ਮਰਸੀਆ ਚੜਾਉਂਦੇ ਸੀ ਉਹ ਦੋਨੋਂ ਦਾ ਇੱਕ ਬੰਦਾ ਮਰ ਗਿਆ ਉਹ ਫਿਰ ਤੈਸ ਚਾ ਕੇ ਉਹਨਾਂ ਦੇ ਆ ਕੇ ਫਿਰ ਇੱਕ ਇਹ ਹੀ ਜਾ ਕਰਕੇ ਫਿਰ ਜਿੰਨੀ ਦੁਨੀਆ ਹੀ ਗੋਦਵਾਲੇ ਬਾਹਰ ਪੜ ਜੈਨੇ ਕਾ ਵੀ ਇਹ ਗੋਦਵਾਲੇ ਸਿੱਡੀਆਂ ਗੋੜੀਆਂ ਛਤੌਰੀ ਨੇ ਦੇ ਉਹ ਗੋੜੀਆਂ ਕਾਚੇ ਉੱਤੇ ਆ ਬਿਓ ਛੱਡੇ ਪੀ ਤੁਹਾਡੀ ਉਮਰ ਕਿੰਨੀ ਕੀ ਸੀ 14 ਸਾਲ ਦੀ 14 ਸਾਲ ਦੀ 14 ਸਾਲ ਆਏ ਉੱਥੇ ਰਹਿ ਪੀਏ ਇਹ ਹੀ ਜਾ ਕਰਕੇ ਫਿਰ ਥੋੜਾ ਜਿਹਾ ਠੰਡ ਠੰਡਾ ਹੋਇਆ ਗੋੜੀ ਦਾ ਇਦੋਂ ਚੜਾ ਚ ਡਾਉਣ ਲੱਗ ਪਈ ਉਦੋਂ ਚੜਨਾ ਕਿੰਨਾ ਕਿੰਨਾ ਕ ਦਿਨ ਜਿਆਦਾ ਚੱਲੀ ਗੋਲੀ ਉਦੋਂ ਉਦਰੀ ਜਿਹੜੀ ਘਟਵੜ ਜਿਆਦਾ ਕਿੰਨੇ ਕ ਦਿਨ ਹੋਈ ਅਰੇ ਉਹ ਥੋੜਾ ਜਿਹਾ ਗਾਂ ਥੋੜਾ ਜਿਹਾ ਗਾਂ ਹੋਣਾ ਯਾਰ ਜਿਹੜੋ ਹੀ ਤਰੀਆਂ ਘੱਟੇ ਰਹਿ ਕੇ ਇਹ ਸਾਰਾ ਇਹ ਨਾ ਕਿ ਜਿਨਾਕ ਸਹਸਰਾ ਨਾ ਇਹ ਨਾ ਦਾ ਪੈਰ ਦਾ ਸਾਡਾ ਬੁਝਿਆ ਵਾਲੀ ਦਾ 5 ਕਿਲੋਮੀਟਰ ਹੂੰ ਉਹ ਦਵਾਰੇ ਜਾ ਕੇ ਰਹਿ ਪਿਓ ਨੰਗੋ ਦੋਲੇ ਸ਼ਿਤੀਆਂ ਗੋਲੀਆਂ ਚੜਾਉਣ ਲੱਗ ਪਏ ਜਦੋਂ ਗੋਲੀਆਂ ਚੜਾ ਲੈ ਫੇ ਦੁਨੀਆ ਜਿਹੜੀ ਬਾਹਰ ਨਿਕਲ ਰਕੇ ਪਾਡੇ ਜਿਹੜੇ ਦਾ ਲਗਾ ਅਦਰ ਪੱਝਣ ਲੱਗ ਪਈ ਸਈ ਦਾ ਕਾਟੀ ਅਹੀਂ ਲਾਗੇ ਸੀ ਤੇ ਸੀ ਅਈ ਉਹ ਸਾਢੇ ਨੌ ਦੇ ਹੀ ਨਾਲੇ ਗਾੜੀ ਬੰਦਰੀ ਅਈ ਉਥੇ ਜਾਣ ਉਤਿਆਰ ਜਦੋਂ ਇਤਨਾ ਕਤਲੋਗਾਰਦ ਹੋਈ ਮੁਸਲਮਾਨਾਂ ਆਗੇ ਗੋਲੀਆਂ ਵਰਛੀਆਂ ਉਧਰ ਉਧਰ ਚੱਲੀਆਂ ਉਦੋਂ ਜਿਹੜੀ ਪੁਲਿਸ ਹੀ ਜਾਂ ਕੋਈ ਆਰਮੀ ਉਹਨਾਂ ਨੇ ਵਿੱਚ ਆ ਕੇ ਕੋਈ ਰੋਕਿਆ ਜਾਂ ਕੁਛ ਕੀਤਾ ਕਿਸੇ ਨੇ ਰੋਕੇ अच्छा जी किसी ने रोका हम्म फिर ऐसे ही जा करके फिर सारे थोड़े ठंड सोड़ा आया जैसे दबाव आया वो लेके सालों फिर चीटी रात ਛੱਡ ਕੇ ਆਇਆ ਕਿ ਹੇ ਰਕਾਰਿਆ ਹੀ ਕੋਠਿਆਂ ਦੇ ਸੁੱਤੇ ਪੁੰਝੇ ਚੀਤੀ ਰਸਤੇ ਜਮੇ ਨਹੀਂ ਕੋਈ ਆਹੋ ਤੇ ਉਹ ਜਾਈ ਚੋਗਲੇ ਮਤੇ ਤੇ ਇਹ ਕੀ ਉਹਨਾਂ ਦੇ ਕੋਠਿਆਂ ਦੇ ਉੱਤੇ ਸਾਲੋ ਪੁੰਝੇ ਹੀ ਸੁੱਤੇ ਸਾਰੇ ਅਗਰੇ ਜਿਹੜੇ ਜੁੜੇ ਜਿਨ੍ਹਾਂ ਦੇ ਘਰ ਸੁੱਤੇ ਸੀ ਉਹ ਕੌਣ ਸੀ ਮੁਸਲਮਾਨ ਸੀ ਕਿ ਨਾ ਸਿੱਖ ਸੀ ਸਿਕਸੀ ਸਿਕਸੀ ਉਹ ਤੁਹਾਡੇ ਵਾਗਮ ਹੀ ਕਿ ਜਾਸਤਰਾ ਰਸੀ ਆ ਆ ਕੁ ਕਾ ਦੇ ਹੀ ਪੁੱਛ ਅਚ ਉਹਨੇ ਇੱਕ ਸਿੱਖ ਹੋਣ ਦੇ ਨਾਤੇ ਜਾਂ ਆ ਰਾਤ ਕੱਟ ਲਈ ਹੂੰ ਇੱਜਾ ਕਰਕੇ ਤੇ ਮੁੜ ਕੇ ਅਸੀਂ ਨਾਲ ਕਿਆਲੂ ਨਹੀਂ ਗਏ ਗਾੜੀ ਚਾਰ ਪੈਰ ਟੋਟੀਆਂ ਦੇ ਇਜਾ ਰੇ ਤੇ ਰਸੀ ਗਾੜੀ ਜਿਹੜੇ ਪਾਕਿਸਤਾਨ ਚ ਰਹੇ ਗਏ ਰਹੇ ਗਏ ਹੂੰ ਉਹ ਦੁਲਫੇ ਜਾ ਕੇ ਜੇ ਉਹਨੂੰ ਝੋਲ ਪੇ ਮੁੜ ਕੇ ਆਏ ਸੋਕਰਣ ਮੈਂ ਵੈਜੀਟੇਬਲ ਸੋਰੇ ਬੋਲੇ ਇਹਨੂੰ ਬਦਾ ਸ਼ਾਕਲਾ ਕਹ ਲੈ ਤੇ ਉਹ ਉੱਤੇ ਆਇਆ ਇਸ ਨਾਲ ਪਾਣੀ ਦੀ ਕੋਟ ਨਾਲ ਪੀਣ ਜੁੜਿਆ ਜਿੱਗਿਆਂ ਦੇ ਖੂਹਾਂ ਦੇ ਪਾਣੀ ਸਾਰੇ ਮੁੱਕ ਗਏ ਐਡਾ ਕਰਕੇ ਤੇ ਮੁੜ ਕੇ ਤੋਂ ਦੇ ਆਇਆ ਫੇ ਆਰਗੇ ਸਲੂਣੀ ਚਾਹ ਤੇ ਫੇ ਗੋਲੀ ਚੱਲੀ ਕਿੱਥੇ ਅਗੇ ਸਲੂਣੀ ਚਾਹ ਉਹ ਪਾਕਿਸਤਾਨੀ ਦਾ ਕਿ ਪਾਕਿਸਤਾਨੀ ਸਲੂਣੀ ਚਾਹ ਚਾਹ ਹੂੰ ਉਹ ਲੈ ਆ ਵਡੀ ਸਾਰੀ ਅੱਛਾ ਜੀ ਉਹਦੇ ਉੱਤੇ ਹੂੰ ਫੇ ਉਹਨਾਂ ਗੋੜੀ ਚੜਾਉਣੀ ਸ਼ੁਰੂ ਕੀਤੀ ਮੁਸਲਮਾਨਾਂ ਨੇ ਉਹ ਮੁਸਲਮਾਨਾਂ ਨੇ ਹੂੰ ਇਧਰੋਂ ਫੇ ਗੋੜੀ ਆਪਰਾ ਪਰ ਪਾੜਾ ਦਾ ਪਿੰਡ ਸੀ ਉਹ ਨਾਲ ਆ ਬਜੂਕਾ ਉਹਨਾਂ ਕੋ ਹੈ ਗਿਆ ਇਹ ਜਿਹੜੇ ਗਾੜੀ ਪੰਜਾਬੀ ਸਿੱਖ ਹੀ ਜਾਂਦੇ ਉਹ ਉਹਨਾਂ ਨੇ ਫੇਰ ਗਾੜੀਆਂ ਪਿਛੜਾਉਣੀਆਂ ਕਰ ਦਿੱਤੀਆਂ ਤੇ ਉਹ ਜਿਹੜੇ ਗੱਡੇ ਚੋੜੇ ਆਉਂਦੇ ਸੀ ਨਾ ਤੇ ਉਹ ਚਲੇ ਛੱਡ ਕੇ ਰੋਕੀ ਭੱਜ ਗਏ ਪੈਦਲ ਜਿਹੜੇ ਉਦੋਂ ਆ ਰਹੇ ਸੀ ਸਿੱਖ ਪਾਕਿਸਤਾਨ ਚੋਂ ਉਹ ਭੱਜ ਗਏ ਵਿਚਾਰੇ ਤੇ ਉਹਨਾਂ ਨੇ ਡਾਂ ਜੂੜੇ ਆਦੇ ਦਾ ਦਾ ਡੰਗਰ ਜਿਹੜੇ ਟੰਗੇ ਤੇ ਗਾੜੀਆਂ ਜੂੜੇ ਤਾਂ ਚੁੱਕੇ ਗਏ ਦਿੱਤ ਰਹੀ ਭੱਜ ਜਦੋਂ ਗੋਲੀ ਚੱਲੀ ਬੋਰੀ ਚ ਜਿੱਦ ਤੂੰ ਮੋੜ ਕੇ ਚੜੋ ਥੋੜਾ ਜਿਹਾ ਛੰਡ ਲੋ ਜਿਹੜਾ ਦੂਰ ਚੱਲੇਗਾ ਫਿਰ ਥੋੜਾ ਛੰਡ ਲੋ ਆ ਗਿਆ ਫਿਰ ਲੋਕੀ ਲੁੱਟਮਾਰ ਕਰਨ लागले ਵਿੱਚ ਹੀ ਲੁੱਟਮਾਰ ਮਿਲ ਕਿਹਨਾਂ ਨੇ ਕੀਤੀ ਉਹ ਇੱਕ ਦੂਜੇ ਦੀ ਨਾ ਉਹ ਕਿੱਦਾਂ ਦੀ ਜਿਸ ਤਰ੍ਹਾਂ ਉਧਰੋਂ ਸੇਖੀ ਆਉਂਦੇ ਚ ਉਹਨਾਂ ਦੀ ਆਪਣੀ ਬੰਦੇ ਵਿੱਚੋਂ ਲੁੱਟਮਾਰ ਕਰਨ ਲੱਗੇ ਫਿਰ ਲੁੱਟਮਾਰ ਕਰਨ ਜਿਹੜੇ ਰਾਜ ਪੈਂਦੇ ਪਿੰਨ ਲੱਗੇ ਜਿਹੜੇ ਰਹਿ ਗਏ ਸੀ ਨਾ ਉਹ ਲੁੱਟਮਾਰ ਕਰਨ ਲੱਗੇ ਅਦਾ ਕਰਕੇ ਗਾਹ ਹੀ 250 ਰੁਪਏ ਤੇ ਆਏ ਫਿਰ ਗਾੜੀ ਚੋਂ ਦਸਿਆ ਭੀ ਆੜ ਕੇ ਫਿਰ ਸਾਰੀ ਇੱਕ ਉਹ ਆਪਣਾ ਦਾਦੇ ਸਾਡੇ ਦੀ ਭੈਣ ਸੀ ਉਹ ਵੜ ਕੇ ਮਾਰ ਗਈ ਵਿਚਾਰੀ ਰਾਜ ਕੋਈ ਥਾਣ ਆਈ ਤਾਂ ਛੋਟੇ ਆਏ ਉਹਦਾ ਕੋਈ ਸੰਸਕਾਰ ਨਹੀਂ ਕੋਈ ਕੁਝ ਨਹੀਂ ਕੀਤਾ ਨਾ ਕੋਈ ਕਰਨਾ ਸੀ ਤੇ ਇਦਾਂ ਕਰਕੇ ਸੰਸਕਾਰ ਕਰਦੇ ਤੇ ਉਹ ਮੁਸਲਮਾਨ ਨੰਗਾ ਨਹੀਂ ਦੇਦੇ ਇਹਦੇ ਗੋਲਚਾ ਹੁੰਦਾ ਪੈਂਦੀ ਇਹੇ ਹੀ ਜਾ ਕਰਕੇ ਤੇ ਉੱਥੇ ਫਿਰ ਗਵਾਂਢੀ ਲੋ ਆਏ ਫਿਰ ਉਸ ਰਾਤ ਕਾਲਾ ਦਾ ਵੇਰਾ ਹੀ ਰਾਤ ਆਹੀਂ ਗੱਡੇ ਸਾਡੇ ਵਾਵਾ ਦੂਰ ਸਾਡੇ ਨਾਲ ਕੇ ਆਦ। ਨਾਲ ਕੇ ਸਾਡੇ ਗਾੜੀ ਕੱਢੇ। ਨਾਲ ਕੇ ਤਾਂ ਪਿੰਡ ਕਢਾ ਸੀ। ਪੰਦਰੀ। ਪੰਦਰੀ ਕੋਈ ਪਾਕਿਸਤਾਨ ਚ ਗਿਆ। ਉਹ ਵੀ ਪਾਕਿਸਤਾਨ ਚ ਹੈ। ਅੱਛਾ ਜੀ। ਤੇ ਇਹ ਜਦ ਕਰਕੇ ਉਹ ਫਿਰ ਜਦੋਂ ਅਸੀਂ ਗੱਡਿਆਂ ਚ ਬੈਠੇ ਸਾਥੇ ਉੱਥੇ ਵੀ ਫਿਰ ਆਏ ਜਿਹੜਾ ਨਵ ਦੇ ਰਵ ਦੇ ਰਵ ਦੇ ਰਵ ਦੇ ਰਿਕ ਰਾਤ ਇਕ ਕੱਟ ਨਹੀਂ ਹੁੰਦੀ ਸੀ। ਤੇ ਉਹ ਵੀ ਆਏ ਰਵ ਕੇ। ਕਿੰਨੇ ਦਿਨ ਲੱਗ ਗਿਓ ਉਧਰੋਂ ਆਉਂਦੇ ਹਾਂ ਜੀ। ਕਿੰਨੀਆਂ ਰਾਤਾਂ ਰਾਤ ਰਾਤ ਕਟੀਆਂ। ਉੱਚੀ ਗੱਡੀਆਂ ਸਰ ਵੀ ਦੇ ਰਾਤ ਦੇ 2 ਮਹੀਨੇ 2 ਮਹੀਨੇ ਰਾਤ ਦੇ ਅੱਛਾ ਜੀ ਹੂੰ ਦੁਪਾਰ ਵੇ ਟਪੜੀ ਟੋਰਨਾਂ ਲਾਈ ਤੇ ਰਾਤ ਨੂੰ ਫੇਕ ਜਿ ਗੱਡੇ ਖੜਾ ਲੈ ਨਹੀਂ ਜੰਗਲ ਵੀ ਨਹੀਂ ਤੋੜਦੀ ਹੂੰ ਐਂ ਤਾਂ ਕਰਕੇ ਤੇ ਉਹ ਰਾਤ ਫਿਰ ਜਦੋਂ ਖਲੋਂਦੇ ਹੋ ਕਿਤੇ ਵੇਂਦੇ ਹੋ ਵੀ ਇਹ ਸੇਖ ਨੇ ਜਾਂ ਕੋਈ ਵਾਕਬ ਨੇ ਜਾਂ ਕਿਸ ਤਰ੍ਹਾਂ ਉਸੇ ਫਿਰ ਖਲੋਂਦੇ ਕਿਸ ਤਰ੍ਹਾਂ ਕਿ ਜਾਂ ਉਤਰਾ ਹੀ ਏਟੇ ਛੱਡੀ ਸਿਸਟਮ ਵੇਖ ਲੈਣਾ ਏਟੇ ਛੱਡ ਕੇ ਛੱਟ ਕਰਦੇ ਖਲੋ ਜਾਂਦੇ ਹੀ ਤੇ ਅੱਛਾ ਦੇਖੋ ਨੰਨ ਅਨੁਸਾਰ ਹੋਣਾ ਨਹੀਂ ਤੇ ਇੱਕ ਕਾਫਲਾ ਸੀ ਬਾਬਾ ਮਤਲਬ ਜਿਦਾਂ ਗੱਡੇ ਇਕੱਠੇ ਸੀ ਸਿੱਖਾਂ ਦੇ ਕਿ ਜਾਂ ਕੋ ਵਕਵਾਕੀ ਜੇ ਪਤਾ ਨਹੀਂ ਕਿੰਨੇ ਘਪੇਲ ਸੀ ਅੱਛਾ ਹਾਂ ਬਾਹੜ ਸ਼ਾਰੀ ਹੀ ਤਾਰੀ ਬਾਹੜੀ ਸੀ ਹਾਂ ਤੇ ਸਾਰੇ ਇਹ ਗੱਡੇ ਛੜਕਾਤੇ ਘਲੋਤੇ ਹੁੰਦੇ ਹੀ ਦੂਰੇ ਦੂਰੇ ਛੜਕਦੇ ਰਹੇ ਜਾਂਦੇ ਹੁੰਦੇ ਫੇਦਾ ਕਰਕੇ ਤੇ ਉਹ ਮੋਟਕੇ ਫਿਰ ਆੜ ਕੇ ਫਿਰ ਰਾਟੇ ਆੜ ਕੇ ਸਾਡੇ ਗੱਡੇ ਲਾ ਕੇ ਆਏ ਜੇ ਮਾਮਾ ਮੇਰਾ ਅੰਦਾ ਵੀ ਤੂੰ ਪਹਿਲਾਂ ਇਹੋ ਮੋੜਿਆਂ ਦਾ ਜਾਦਾ ਉਹ ਜਿਹੜੀ ਮਰੀਆ ਨੂੰ ਖਾਣਾ ਮੁੰਡੇ ਜਿਹੜੇ ਤੁਹਾਡੇ ਬਾਮੇ ਦੇ ਮੁੰਡੇ ਨਹੀਂ ਨੇ ਨੇ ਭਰਾ ਹੀ ਛੋਟੇ ਅੱਛਾ ਤੇ ਅਹੀਂ ਤੇ ਨਿਭੜਾ ਆਂਡੀ ਮੇਰੀਆਂ ਕੁੜੀਆਂ ਖੜੋ ਗਰ ਉਹ ਜਾਉਂਗੀ ਤੇ ਮੈਂ ਤੁਹਾਡੀ ਬਾਮੀ ਕਹਿੰਦੀ ਮਾਮਾ ਦਾ ਸਾਡੀ ਕਹੀ ਤੇ ਅਨੇ ਵੀ ਜਦੋਂ ਆਨੇ ਚਾਹ ਦਾ ਚੱਲਦਾ ਪਿਸਾ ਹੀ ਉਹਨਾਂ ਨਾਲ ਗੱਡੀ ਤੇ ਬੈ ਕੇ ਨਾ ਉਹ ਚੋਪੀਂ ਨਾ ਉਹ ਚੋਪੀਂ ਇਹੀ ਫਿਰ ਉਹਨਾਂ ਨਾਲ ਗੱਡੀ ਤੇ ਬੈ ਕੇ ਆਪਣੀ ਗੱਡੀ ਤੇ ਜੀਜੀ ਉਹ ਨਾ ਖੜੀ ਹੀ ਉੱਥੇ ਬੈ ਕੇ ਫਿਰ ਅਸੀਂ ਆ ਗਏ ਇੱਥੇ ਆ ਕੇ ਸਾਨੂੰ ਕਿੱਥੀ ਵੇਜੋ ਤੇ ਸੋਹਰੇ ਹਿਮਾਮੇ ਸਾਡੇ ਦੇ ਕਿੱਥੀ ਵੇਜੋ ਉੱਥੇ ਆ ਕੇ ਸੀ ਸਾਨੂੰ ਉਨਤਾਰੇ ਆ ਉੱਥੇ ਕਿਵੇਂ ਉਹ ਵੀ ਪਾਕਿਸਤਾਨ ਜੀ ਰਹਿ ਗਿਆ ਨਹੀਂ ਆ ਪਾਕਿਸਤਾਨ ਚਬਾਲ ਦੇ ਲਾਗੇ ਅੱਛਾ ਹਾਂ ਜਦੋਂ ਇੱਧਰ ਤੁਸੀਂ ਆ ਗਏ ਇੱਧਰ ਜਦੋਂ ਆ ਗਏ ਉਹ ਫਿਰ ਆ ਕੇ ਸਾਨੂੰ ਗਾਹੀ ਗੱਡੀ ਤੇ ਆ ਗਏ ਨਾ ਤੇ ਗੱਡੀ ਸਾਡੇ ਪਿੱਛੇ ਹੀ ਸੀ ਗੱਡੀ ਤੇ ਆਏ ਹਾਂ ਤਾਨੂੰ ਬੱਧੀ ਆ ਵੀ ਢੇਰ ਵੀ ਨਹੀਂ ਬਾਦੋ ਵੀ ਨਹੀਂ ਭਾਗੀ ਤੇ ਮੁਰਗੀ ਉੱਥੇ ਫਿਰ ਜਿਹੜਾ ਉਹ ਆਣ ਕੇ ਤੇ ਆਖਣ ਲੱਗੇ ਵਿੱਚ ਧਾਉ ਤੋ ਤੇ ਸਾਰਾ ਲਾਗੇ ਫੇ ਪੰਧਰੀ ਤੇ ਛੋਰ ਸੋਲੇ ਲਾਗੇ ਅੱਛਾ ਇਹ ਰਸੀ ਉੱਥੇ ਸੁਣਾ ਗਏ ਤੇ ਤਿੱਖੀ ਨਹੀਂ ਰਹੇ ਦੋ ਤਿੰਨ ਦਿਨ ਐਦਾਂ ਕਰਕੇ ਬਸ ਸਾਰੇ ਸਾਰੇ ਇਹ ਤੇ ਸਾਡਾ ਮਾਮਲਾ ਇੱਕ ਰਹਿਦਾ ਨਹੀਂ ਉਹ ਵਿਚਾਰਾ ਮਰ ਗਿਆ ਉਹਦੀ ਤੁਹਾਡੇ ਮਤਲਬ ਤੁਹਾਡੀ ਜਾਣ ਕਿਤਾ ਬਚੀ ਉਸ ਸਮੇਂ ਤੁਹਾਨੂੰ ਜਾਂ ਕਿਸੇ ਨੇ ਆ ਕੇ ਬਚਾਇਆ ਸਾਡਾ ਸਾਡਾ ਗਾਹ ਪੇ ਰਸੀ ਉੱਥੋਂ ਆਣ ਕੇ ਸਾਨੂੰ ਕਿਸੇ ਨਹੀਂ ਬਚਾਉਣਾ ਅਈ ਤੇ ਕੁਦਰਤੀ ਬਚ ਗਏ ਇਦਾਂ ਚੋਰੇ ਆਏ ਕੱਢੇ ਨੇ ਕਿ ਤੁਸੀਂ ਦੱਸ ਦੇਣਾ ਵੀ ਇਹ ਤੁਹਾਡੇ ਮਾਮਾ ਜੀ ਕਿ ਕੌਣ ਜਿਹੜੀ ਇਧਰ ਆ ਫੌਜ ਚ ਹੀ ਉਹ ਉਹਨਾਂ ਕੀ ਉਹ ਕਿਸ ਤਰ੍ਹਾਂ ਫਿਰ ਤੁਹਾਨੂੰ ਬਚਾਇਆ ਜਾਂ ਕਿ ਤਰ੍ਹਾਂ ਕੋਈ ਮਦਦ ਕੀਤੀ ਉਹਨਾਂ ਨੇ ਇਧਰੋਂ ਜਾ ਕੇ ਉਹਨਾਂ ਵੱਟ ਫਿਰ ਇਹ ਹੋ ਕਿ ਸਾਡੀ ਉਹ ਵੱਡੀ ਉਹ ਜਿਹੜੀ ਪੜ੍ਹਾਈ ਉਹਨੂੰ ਛੱਟ ਡਾਗੀ ਗੱਡੇ ਜੂੜੇ ਸੜਿਆ ਆਣ ਗਿਆ ਰਸਤੇ ਚ ਜਾਂਦੇ ਆ ਰਸਤੇ 'ਚ ਆਉਂਦੇ ਆ ਅੱਛਾ ਤੇ ਇੱਦਾਂ ਬੈਠੀ ਸੀ ਤੇ ਉਹਦਾ ਲੱਕ ਛੁੱਟ ਗਿਆ ਚੱਲ ਜਾ ਤੇ ਮੁੜ ਕੇ ਫਿਰ ਹੈਡਾ ਕਰਕੇ ਮੁਸ਼ਕਲ ਸੀ ਫਿਰ ਉਹਨੂੰ ਪਰਾ ਲਗਾ فیرو جا کے ਗੱਡੀ ਵਢੀ ਆਪਣੀ ਲੈ ਕੇ ਗਿਆ ਨਾ ਚਾਰ ਬੰਦੇ ਇਧਰੋਂ ਫੌਜ ਦੇ ਫੌਜ ਦੇ ਤੇ ਇਹੇ ਦਾਗਾ ਕੇ ਪਹਿਲਾ ਉੱਚ ਫਿਰੋ ਸ਼ਾਨ ਜਾ ਕੇ ਗਿਆ ਨਹੀਂ ਤੂੰ ਉਹ ਜਿੱਦਾਂ ਛੱਟ ਲੱਗੀ ਸੀ ਉਹ ਫਿਰ ਬਚ ਗਏ ਜਾਂ ਕਿਸ ਤਰ੍ਹਾਂ ਬਚ ਗਏ ਉਹ ਬਚ ਗਏ ਬਚ ਗਏ ਮਰਈ ਉਸ ਸਮੇਂ ਤੁਸੀਂ 14 ਸਾਲ ਦੇ ਤੁਸੀਂ ਦੱਸ ਰਹੇ ਹੋ ਮਤਲਬ ਉਮਰ ਤੁਹਾਡੀ 14 ਸਾਲ ਦੀ ਸੀ ਤਾਡੇ ਨਾਲ ਉਸ ਸਮੇਂ ਦੇ ਨਾਲ ਜਿੱਦਾਂ ਤੁਹਾਡੀਆਂ ਕੋਈ ਸਹੇਲੀਆਂ ਉਹਨਾਂ ਦਾ ਤੁਹਾਨੂੰ ਕੋਈ ਚੇਤਾ ਕੋਈ ਨਾਮ ਨਾ ਦੇ ਜਾਂ ਤੁਹਾਡੇ ਉਸ ਦਾ ਸਮੇਂ ਤੁਸੀਂ ਖੇਡਦੇ ਹੋ ਛੋਟੇ ਬਚਪਨ ਚ ਉਸ ਸਮੇਂ ਦੀਆਂ ਜਿਆਦਾ ਕੋਈ ਤੁਹਾਨੂੰ ਕਿਦਾਂ ਸਹੜੀਆਂ ਸਾਡੀਆਂ ਸਾਡੀ ਦੇਸ਼ੇ ਮਾਸਟਰ ਰਹਿੰਦੇ ਸੀ ਅਸੀਂ ਉਦੋਂ ਜਮਾਨਾ ਹੀ ਟੀਆ ਕੋਰਨ ਬਾਹਰ ਨਹੀਂ ਨਿਕਲਦੇ ਅਸੀਂ ਉੱਥੇ ਹੀ ਉਹਨਾਂ ਦੀਆਂ ਵੀ ਕੁੜੀਆਂ ਹੁੰਦੀਆਂ ਸੀ ਆਪਣੇ ਇਹਨਾਂ ਦੇ ਇੱਥੇ ਖੇਡਦੇ ਮਰਦੇ ਨੇ ਵੱਡੇ ਵੱਡੇ ਇਹਦੇ ਵੱਡੇ ਵੱਡੇ ਹੱਥ ਇਸਾ ਦੇ ਦਾ ਨਾਮ ਚੇਤੇ ਉਧਰ ਜਿਹੜੇ ਮੁਸਲਮਾਨ ਸੀ ਜੇ ਤੁਹਾਡੇ ਅੰਨ ਪਿੰਡ ਲਾਗੇ ਪਿੰਡ ਦੇ ਜਾਂ ਕੋਈ ਖੇਡਦੇ ਸੀ ਤੁਹਾਡੇ ਨਾਲ ਨਹੀਂ ਨਹੀਂ ਅੰਨ ਨਾਲ ਕਿਥੋਂ ਜਾਂਦੇ ਮੁਸਲਮਾਨਾਂ ਦੇ ਜਿੱਦਾਂ ਕਿ ਉਸ ਸਮੇਂ ਦੇ ਦੌਰਾਨ ਜਦੋਂ ਆਪਣਾ ਮੁਸਲਮਾਨ ਭਾਈਚਾਰਾ ਤੁਸੀਂ ਕਹਿ ਰਹੇ ਹੋ ਉੱਥੇ ਘਟ ਰਹੀਦਾ ਸੀ ਫਿਰ ਵੀ ਉਹਨਾਂ ਦਾ ਤੁਹਾਡੇ ਨਾਲ ਜਿਹੜਾ ਵਰਤੋ ਕਿਦਾਂ ਸੀ ਉਹਨਾਂ ਦਾ ਕਿਦਾਂ ਦਾ ਮਤਲਬ ਹੈਗਾ ਸੀ ਵਰਤੀ ਆ ਸਾਡਾ ਸਾਡਾ ਬਾਪ ਦੇ ਦਾਦੇ ਸਾਡੇ ਦਾ ਇੱਕ ਚਾਚੇ ਲਾ ਕੇ ਜਿੱਦਾਂ ਛੋੜਿਆ ਹਟਵਾਇਆ ਤੁਸੀਂ ਇਹਦਾ ਭਰਾ ਸੀ ਉਹਨਾਂ ਰਾਜਾਂ ਲਾਗੇ ਕਾਸੀ ਸਾਡਾ ਇਧਰ ਸੇ ਸਾਡੇ ਤਿੰਨ ਬਾਬੇ ਤੇ ਉਹ ਬਾਵੇ ਇੱਕ ਸਾਡਾ ਦਾਦਾ ਸ਼ਕਾ ਤੇ ਇੱਕ ਦੋ ਦੇ ਭਰਾ ਸੀ ਨਾਲ ਤੇ ਇਹਨਾਂ ਮੇਰੇ ਬਾਪੂੜੇ ਤੇਰੇ ਭਰਾ ਹੋ ਸੀ ਇੱਦਾਂ ਕਰਕੇ ਤੇ ਉਹ ਇੱਥੇ ਜੀ ਸਾਡੇ ਕੋਲ ਹੀ ਬਾਂਦੇ ਜਿਹੜੇ ਉਹਨਾਂ ਦਾ ਵਿਆਹ ਨਹੀਂ ਸੀ ਹੋਇਆ ਇਹ ਜਾ ਕਰਕੇ ਤੇ ਦੂਸਰਾ ਉਹਨਾਂ ਦਾ ਇੱਕ ਪੋਤੀ ਤੇ ਇੱਕ ਪੋਤੀ ਸੀ ਤੇ ਉਹ ਚਾਚੇ ਦਾ ਲਾਗੇ ਜਿਹੜੇ ਗਵਾਂਢੀ ਸੀ ਤੇ ਉਹ ਵੀ ਆੜ ਕੇ ਹੋਲ ਗਈ ਚੇ ਮੋਲੀ ਆ ਅਸ਼ਾमाज ਜਿੱਦਾਂ ਜਿਵੇਂ ਕਿ ਤੁਹਾਨੂੰ ਉਸ ਸਮੇਂ ਦੇ ਵਿੱਚ ਆਪਣਾ ਤੁਹਾਨੂੰ ਘਰ ਦਾ ਪੂਰਾ ਪਤਾ ਸੀ ਕਿ ਸਾਡਾ ਘਰ ਜੇ ਤੁਹਾਨੂੰ ਹੁਣ ਉੱਥੇ ਲੈ ਜਾਈਏ ਤੇ ਤੁਸੀਂ ਆਪਣਾ ਘਰ ਲੱਭ ਸਕਦੇ ਜੀ ਜੇ ਇਹ ਉਹੋ ਹੀ ਆ ਜਿੱਥੇ ਲੱਭ ਸਕਦੇ ਹੁਣ ਤੇ ਉਹਨਾਂ ਨੇ ਗਿਆ ਗਿਆ ਹੀ ਆ ਸਰਦਾਰ ਉਹ ਆਂਡਾ ਵੀ ਉਹ ਠਿਕਾ ਪਰਾਂਡਾ ਜੱਵੇ ਕਿਤੇ ਸਾਡੇ ਘਰ ਸੀ ਉਹਨਾਂ ਨੇ ਮੁਸਲਮਾਨ ਜਾ ਰਹੇ ਸੀ ਉਹ ਨਾ ਕਰ ਕੋ ਨਿਯਾਨੇ ਦੇਖੀ ਬੜਾ ਬਣਾ ਕੇ ਵਕੂ ਵਕਾ ਬਣਾਏ ਆ ਕੋਈ ਠਾਏ ਦਾ ਜੇ ਤੇ ਸਾਡਾ ਬਣਿਆ ਹੋਊਗਾ ਕਿਸੇ ਨੇ ਜਾਣ ਸਕਦੇ ਆ ਹਾਂ ਕੌਣ ਗਿਆ ਸੀ ਮਤੋਂ ਸੀ ਜਿਹੜੇ ਤਾਂ ਸਰਕਾਰ ਗਿਆ ਸੀ ਉਹ ਕਹੇ ਸੀ ਕਿ ਕਿੰਨਾ ਚਿਰ ਪਹਿਲਾਂ ਆ ਉਹ ਗੋਲ ਉਹਨਾਂ ਦੇ ਪਛਾਰੋਂ ਹੋ ਗਏ ਬੜਿਆਨ ਉਹਨਾਂ 10 ਸਾਲ ਹੋ ਗਏ ਗਿਆਨ ਮਤਲਬ 15 20 ਸਾਲ ਪਹਿਲਾਂ ਗਏ ਸੀ ਉੱਥੇ ਜਾ ਕੇ ਫਿਰ ਉਹਨਾਂ ਨੂੰ ਪਤਾ ਲੱਗਾ ਵੀ ਦੱਸਿਆ ਕਿ ਉਹਨਾਂ ਨੇ ਵੀ ਕੋਈ ਪੁਰਾਣੇ ਵਾਕਬ ਮਿਲੇ ਨੇ ਉੱਥੇ ਕੋਈ ਉਹਨਾਂ ਨੇ ਯਰੀ ਯਰੀ ਨਾਲ ਯਾਰ ਦੋਸਤ ਸੀ ਉਹਨਾਂ ਨੇ ਬੜੀ ਸੇਵਾ ਕੀਤੀ ਹੈ ਬੜੇ ਉਹਨਾਂ ਨੇ ਰੱਖੀਆਂ ਰੱਖੀਆਂ ਸਾਡੇ ਕੰਮ ਕੀਤੀ ਉਹਨਾਂ ਨੂੰ ਆਪਣੇ ਘਰ ਬਾਰੇ ਕੋਈ ਲੱਗਾ ਪਤਾ ਉੱਥੇ ਗਏ ਸੀ ਵੀ ਗਏ ਹੀ ਕਿਹਾ ਚਾਹ ਦੱਸਿਆ ਵੀ ਉਹਨਾਂ ਨੇ ਸਾਡੇ ਖਾਣੇ ਢਾਹ ਢਾ ਕੇ ਦੀਗ ਨੀਕੇ ਕਰ ਤੋਂ ਨਹੀਂ ਆ ਬਣਾਈਆ ਆਪ ਹੀ ਮੁਸਲਮਾਨ ਯਾਰੇ ਯਾਰੇ ਆ ਤੇ ਇਹ ਜਰਾ ਫੋਟ ਨਹੀਂ ਮੰਗਣ ਦੇਣਾ ਕਿਨੇ ਗੋਲੀ ਮਾਰੀ ਸ਼੍ਰੀ ਕੇ ਤੇ ਉਹ ਮੇਰੀ ਮਾਸੀ ਉੱਥੇ ਹੀ ਉਹਨਾਂ ਦੇ ਨਾਤੇ ਜੋ ਚੌਂਗਰੀ ਸਾਹਿਬ ਜੀ ਦੀ ਮੰਗੀ ਰਿੱਟਾ ਫਿਰ ਨਾ ਕੱਢ। ਅੱਛਾ ਛੋਟੇ ਹੁੰਨੇ ਕਰਦਾ। ਛੋਟੇ ਦੇ ਦਸਾਰ ਮੇਥੋਂ ਵੱਡੇ। ਮੁੜ ਕੇ ਉਧਰੋਂ ਫੇਰ ਕੋਈ ਇਕੱਠੇ ਇਧਰ ਆਏ ਜੀ ਇਧਰ ਆ ਕੇ ਤੁਹਾਡਾ ਵਿਆਹ ਹੋਇਆ। ਉਹ ਆਏ ਇਧਰ ਆ ਕੇ ਹੋਇਆ। ਮੈਂ ਤੁਹਾਡਾ ਹੁਣ ਠੀਕ ਕਰਦਾ ਉਧਰ ਵੀ ਅਸੀਂ ਆਪਣਾ ਜਾ ਕੇ ਘਰ-ਬਾਰ ਆਪਣਾ ਵੇਖੀਏ ਉਹ ਜਗ੍ਹਾ ਜਿੱਥੇ ਨਾ ਵੀ ਦਿਮਾਗ ਦੇ ਵਿੱਚ ਇਹ ਗੱਲ ਦਿਮਾਗ 'ਚ ਕਦੀ ਜਿਸ ਤਰ੍ਹਾਂ ਆਈ ਨਹੀਂ ਬੰਦੇ ਦੇ। ਉਹ ਤਾਂ ਅਡਿਸ਼ਨੇ ਇੱਥੋਂ ਠਾਂਤੇ ਦੱਸਿਆ ਕਿ ਮੁਸਲਮਾਨ ਆਲੇ ਜਾ ਰਹੇ ਹੀ। ਉਹਨਾਂ ਨੇ ਘਾਟਾ ਆ ਕੇ ਤੇ ਆਪਣੀਆਂ ਕੁਕੁੰਨੀਆਂ ਨੇ ਜਿੰਗੀਆਂ ਬਣਾ ਲਈ। ਇਹ ਤੁਹਾਨੂੰ ਉਸ ਸਮੇਂ ਦੀ ਯਾਦ ਆਉਂਦੀ ਹੈ ਤੁਹਾਨੂੰ ਆਪਣੇ ਪਿਛਲੇ ਜਿੱਥੇ ਤੁਸੀਂ ਜਨਮ ਲਿਆ ਜਿੱਥੇ ਤੁਸੀਂ ਵੱਡੇ ਹੋਏ ਜੇ ਯਾਦ ਆਉਂਦੀ ਆ ਸਾਰਾ ਦਿਨਾਂ ਘਰ ਸੀ ਸਾਰੇ ਆਪਣੀ ਨਿਗਾਹ ਇੱਥੋਂ ਦਾ ਵੀ ਯਾਰ ਇਤਨਾ ਰੰਗ ਦਾ ਸਾਡਾ ਘਰ ਸੀ ਆਗੋਸ਼ੀ ਆ ਤਿੰਨ ਵੇ ਦੀਆਂ ਸਾਡੀਆਂ ਅਹੀਂ ਬਾਤ ਹੈ। ਉੱਥੇ ਤੁਹਾਡੇ ਕੋਈ Hindu ਪਰਿਵਾਰ ਵੀ ਰਹਿੰਦੇ ਸੀ ਜਾਂ ਸਿੱਖ ਮੁਸਲਮਾਨ ਹੀ ਇਕੱਲੇ ਰਹਿੰਦੇ ਸੀ। ਸਾਡੇ ਤੇ ਜੀ ਮੁਸਲਮਾਨ ਰਹਿੰਦੇ ਸੀ। ਅੱਛਾ ਸਾਰੇ ਪਿੰਡ ਸਿੱਖਾਂ ਦਾ ਹੀ ਸੀ ਸਿੱਖਾਂ ਦਾ ਹੀ 마ਸੀ ਸੀ 마ਸੀ ਸੀ ਕੋਈ ਮਾਸੀ ਮਾਸੀ ਮੁਸਲਮਾਨ ਸੀ ਨਹੀਂ ਮੁਸਲਮਾਨ ਨਹੀਂ ਕੋਈ ਹੋਰ ਯਾਦ ਦੇ ਹੋਣਗੇ 마ਸੀ ਸੀ ਇੱਕ ਵੇੜੀ ਇੱਕ ਵੇੜੀ ਸ਼ਾਦੀ ਉਹਨਾਂ ਦੇ ਕੋਲ ਸੀ ਸਾਰੇ ਪਰਿਵਾਰ ਮਜਬੀ ਇਹ ਤਾਂ ਕਰਕੇ ਸੀ ਮਾ ਇਹ ਰੋਲਾ ਪੈਣ ਤੋਂ ਪਹਿਲੇ ਸਿੱਖਾਂ ਦਾ ਮੁਸਲਮਾਨਾਂ ਦਾ ਆਪਸੀ ਭਾਈਚਾਰਾ ਕਿੰਨਾ ਵਧੀਆ ਸੀ ਉਸ ਸਮੇਂ ਆਸ ਵਿੱਚ ਮਿਲ ਜੁਲ ਕੇ ਰਹਿੰਦੇ ਸੀ ਪਈ ਟੋਟੇ ਮੇਰ ਕੇ ਲੈਂਦੇ ਸੀ ਇਹ ਮੋਟ ਕਾ ਜਿਹੜਾ ਵੰਡ ਆ ਗਈਆਂ ਫਿਰ ਇੱਕ ਦੂਜੇ ਨੂੰ ਮਾਰਨ ਲੱਗ ਪਏ। ਨਹੀਂ ਇਹ ਕੀ ਮਾਤਾ ਜੀ ਤੁਸੀਂ ਵੇਖਿਆ ਵਾ ਪਹਿਲਾਂ ਇਕੱਠੇ ਰਹਿੰਦੇ ਸੀ। ਇੱਕ ਦਮ ਇੱਕ ਦੂਜੇ ਦੇ ਜਾਨ ਦੇ ਦੁਸ਼ਮਣ ਕਿਉਂ ਗਏ? ਉਹਦਾ ਲੁੱਟ ਖੋਹ ਹੀ ਕਾਰਨ ਸੀ। ਇੱਧਰ ਜ ਕੋ ਖੋਹ ਲਈਏ ਜਾਂ ਕੋਈ ਘਾਹੂਰ ਕੀ ਕਾਰਨ ਸੀ? ਇਹ ਇਦਾਂ ਹੀ। ਇਦਾਂ ਹੀ ਕੋਤ ਜੀ ਤੋਂ ਲੜ ਬਣ ਗਈ। ਤੇ ਫਿਰ ਉੱਠਣ ਇਹੋ ਹੀ ਕੁਛ ਬੰਨਾ ਸੀ। ਮਰਾ ਜੇ ਵੇਗੇ ਤੁਸੀਂ ਉਹ ਵੰਡ ਦੇ ਦੌਰਾਨ ਤੁਸੀਂ ਇੱਧਰ ਆਏ ਜੇ ਤੇ ਉਧਰ ਸਹੀ ਸੀ ਉਸ ਵਕਤ ਜਾਂ ਇਧਰ ਤੁਹਾਨੂੰ ਹੁਣ ਸਹੀ ਆ ਉਧਰ ਸਹੀ ਸੀ ਉਧਰ ਸਹੀ ਸੀ ਤੁਹਾਨੂੰ ਕੀ ਸਹੀ ਲੱਗਦਾ ਸੀ ਹੈ ਹੁਣ ਉੱਥੇ ਤੁਹਾਨੂੰ ਕੀ ਸਹੀ ਸੀ ਪਹਿਲਾਂ ਤੁਹਾਨੂੰ ਉਹ ਵਧੀਆ ਲੱਗ ਰਹੀ ਤੇ ਉਧ ਵਧੀਆ ਲੱਗ ਰਹੀ ਇੱਥੇ ਦੇਖੀਂ ਦੇਖੀਆਂ ਗੱਡੀਆਂ ਤੇ ਕੁਛ ਵੀ ਨਹੀਂ ਉੱਥੇ ਤੇ ਗੱਡੀਆਂ ਵਡੀਆਂ ਵਡੀਆਂ ਗੱਡੀਆਂ ਐਨੇ ਸਾੜੇ ਸਾੜੇ ਦੇਜੇ ਜੰਨੀਆਂ ਗੱਡੀਆਂ ਦੇਜਾ ਕਰਕੇ ਤੇ ਜੇ ਰਾਸ਼ੀ ਹੁੰਦੇ ਚ ਰਾਸ਼ੀ ਦੇਖੂ ਨਾਈ ਲਗਾਓ ਚ ਨਹਿਰ ਦਾ ਪਾਣੀ ਪੈਣਾ ਸਾਰਾ ਸਿਆਲ ਤੇ ਰਾਤ ਗਰਮੀਆਂ ਨੂੰ ਨੂੰ ਕੋਈ ਪੀ ਨਹੀਂ ਸਕਦਾ ਇਹਨਾ ਠੰਡਾ ਹੁੰਦਾ ਹੈ ਅੱਛਾ ਇਹਨਾ ਠੰਡਾ ਪਾਣੀ ਸੀ ਇਹਨਾ ਪਾਣੀ ਠੰਡਾ ਲਾ ਤਾਡੇ ਪਿਤਾ ਦਾ ਕੀ ਨਾਂ ਸੀ ਉਹਨਾਂ ਦਾ ਤੁਹਾਡੇ ਮਾਤਾ ਜੀ ਦਾ ਕੀ ਨਾਂ ਸੀ ਮੇਰੀ ਬਾ ਰਾ ਰਾ ਲਾਵਕੌਰ ਸੀ ਤੇ ਬਾਪ ਮੇਰੇ ਨਾਲ ਦਾ ਛਕਛੇ ਸੀ ਤੇ ਚਾਚੇ ਮੇਰੇ ਜਿਹੜਾ ਇੱਕ ਦਾ ਨਾਂ ਸੀ ਜੋ ਉਸੋ ਹੈ ਇੱਕ ਦਾਣਾ ਚਰੂ ਸੀ ਉਹ ਸੀ ਤੇ ਬਾਪੂ ਸਾਡਾ ਉਹਦਾ ਨਾਮ ਹਰਦਾਨ ਸਿੰਘ ਸੀ ਤੇ ਦੂਜਾ ਦਾ ਪਰ ਜਿਹੜਾ ਉਹਦਾ 500 ਸੀ ਉਹਨੂੰ ਛੋਟਾ 600 ਸੀ ਤੇ ਜੀ ਦਾਦੀ ਸਾਡੀ ਸ਼ਕੀ ਮਰ ਗਈ ਤੇ ਉਹਦੇ ਮੁਰਕੇ ਕੀਤੀ ਹੀ ਉਹ ਦਾਣਾ ਰੱਤਪੂਰ ਸੀ ਮਹਾਰਾਜ ਜੀ ਆ ਜਿਹੜੀ ਤੁਸਾਂ ਹੱਥ ਤਸਵੀਰ ਫੜੀ ਆ ਇਹ ਕਿੰਨਾ ਦੀ ਹੈ ਕੀ ਤਾਂ ਦੇ ਦਾ ਨਾ ਰਿਸ਼ਤਾ ਸੀ ਮੇਰਾ ਬਾਪ ਸੀ ਕੀ ਨਾਮ ਸੀ ਇਹਨ ਦਾ ਗਰਸ਼ਲ ਛੇ ਤਹਾਡੀ ਕੋਈ ਉਥੇ ਅੱਲ ਵੀ ਹੈਗੀ ਸੀ ਪਾਕਿਸਤਾਨ 'ਚ ਕੋਈ ਨਾ ਜਿਵੇਂ ਅਕਸਰ ਹੀ ਪੰਜਾਬੀਆਂ ਦੀਆਂ ਲਾਹਾਂ ਨੇ ਕੋਈ ਨੰਬਰ دار ਹੋਵੇ ਕੋਈ ਨਾ ਜੀ ਅੱਲ ਕੋਈ ਤੇ ਇਹ ਤਸਵੀਰ ਸਿਰਫ ਇਹ ਇਕੱਲੀ ਤੁਹਾਡੀ ਬਾਪ ਦੀ ਆ ਕੋਈ ਹੋਰ ਰਿਸ਼ਤੇਦਾਰ ਦੀ ਜਾਂ ਕੋਈ ਹੋਰ ਨਹੀਂ ਨਹੀਂ ਹੋਰ ਤੇ ਜਿੱਥੇ ਜਿੱਥੇ ਹੋਣਗੇ ਉਥੇ ਉਥੇ ਹੋਊਗੀ ਨਹੀਂ ਕਿਸ ਤਰ੍ਹਾਂ ਤੁਹਾਡੇ ਮਾਤਾ ਸੀ ਜਾਂ ਮਾਮਾ ਜੀ ਜਾਂ ਜਿਹੜੇ ਉਹ ਭੁੱਪੜ ਜੀ ਉਧਰ ਜਿੱਦਾਂ ਦੀ ਡੈਥ ਹੋ ਗਈ ਉਹਨਾਂ ਦੀਆਂ ਵੀ ਕੋਈ ਯਾਦਾਂ ਤੁਹਾਡੇ ਕੋਲ ਤਸਵੀਰਾਂ ਹੈਗੀਆਂ ਨੇ ਕਿ ਜਾਂ ਸਾਡੇ ਸਭ ਕੁਝ ਖਤਮ ਹੋ ਗਿਆ ਸਾਡੇ ਕੋ ਨਹੀਂ ਹੈਗੀ ਉਹਨਾਂ ਕੋਲ ਤੇ ਹੈਗੀਆਂ ਉਹਨਾਂ ਦੇ ਪਰਿਵਾਰ ਕੋ ਉਹਨਾਂ ਦੇ ਪਰਿਵਾਰ ਕੋ ਹੈਗੀਆਂ ਤੇ ਆ ਉਹਨਾਂ ਦਾ ਪਰਿਵਾਰ ਜਿਵੇਂ ਉਧਰ ਗਾਂ ਦੇ ਘੋੜੇ ਪਰਵਾਸ ਤੋਂ ਕੁਝ ਉਹ ਇੱਥੇ ਆ ਮਾਣੇ ਦੀ ਪਛਾਣ ਬਟ ਹੋਈ ਰ ਗਈ ਨਹੀਂ ਨਹੀਂ ਜਿਹਦੇ ਕੋਈ ਪਾਕਿਸਤਾਨ ਚ ਨਹੀਂ ਤੁਹਾਡੇ ਪਰਿਵਾਰ ਚ ਕੋਈ ਨਹੀਂ ਰਹਿ ਗਿਆ ਪਾਕਿਸਤਾਨ ਦੇ ਸਾਰੇ ਖਤਮ ਹੋ ਗਏ ਨੇ ਉਹ ਪੂਆ ਦਾ ਹੀ ਰਹਿ ਗਿਆ ਸਾਡਾ ਨਹੀਂ ਕੋਈ ਰਹਿ ਗਿਆ ਉਹ ਜਿਹੜੇ ਭੂਆ ਦੇ ਰਿਸ਼ਤੇਦਾਰ ਉਧਰ ਰਹਿ ਗਏ ਨੇ ਹਾਂ ਜਿਹੜੇ ਘਾਰੇ ਘਰੇ ਗਲੇ ਤੀ ਹੈ ਕੋਈ ਨਹੀਂ ਅੱਛਾ ਤੇ ਬੱਚੇ ਮੁੰਡੇ ਮੁੰਡੇ ਹੈਗੇ ਤੇ ਜਿਹੜੇ ਸਾਡੇ ਨਾਲ ਹੀ ਕੁਪੁਰਾ ਇੱਕ ਕੋਈ ਆਇਆ ਹੀ ਦੂਜੇ ਛੋਟੇ ਹੀ ਨਾ ਇਦਾਂ ਸ਼ਮਾ ਦਾ ਜੀ ਜਿੱਦਾਂ ਤੁਸੀਂ ਉੱਥੇ ਮਤਲਬ ਛੋਟੇ ਹੁੰਦੇ ਆਪਣੇ ਸਕੂਲ ਵੀ ਗਏ ਸੀ ਜਾਂਦੇ ਸੀ ਜਾਂ ਜਾਂਦੇ ਹੈ ਜਾਂਦੇ ਗੋਜਲੇ ਪਰ ਉਹ ਗੱਲ ਵੀ ਇਦਾਂ ਹੀ بڑے-부ڑے ਰਹੀ ਜਾਂ ਅਸੀਂ ਮਾਰੇ ਅਜੜੀ ਇੱਕ ਤਸਵੀਰ ਹੋ ਰਹੀ ਅਸੀਂ ਦੇਖ ਰਹੇ ਆ ਇਹ ਤਸਵੀਰ ਕਿਹਨਾਂ ਦੀ ਆ ਇਹ ਸਾਡੇ ਸਰਦਾਰ ਦੀ ਇਹਨਾਂ ਦਾ ਨਾਮ ਕੀ ਆ ਜੀ ਪ੍ਰਮੋਦ ਸਿੰਘ ਇਹ ਬਾਪੂ ਜੀ ਵੀ ਉਤਰੋ ਆਏ ਸਾਰੇ ਹੀ ਉਤਰੋ ਆਏ ਇਹਨਾਂ ਦੀ ਉੱਪਰ ਕਿੰਨੀ ਕੀਤੋਂ ਬਾਪੂ ਜੀ ਜਦੋਂ ਮਤਲਬ ਆਏ ਨੇ ਇਹਨਾਂ ਨੇ ਜਦੋਂ ਮੇਟੇ ਟੰਦ ਦੱਸਿਆ ਵੀ ਮੇਰ ਨੂੰ ਇਹ 10 ਸਾਲ ਵੱਡੇ ਈਸਾ ਦਾ ਰੋਮਾਂਚਾ ਰਸਾਲਾ 24 ਸਾਲ ਦੀ ਹੀ ਇਹਨਾਂ ਦੀ ਉਮਰ ਉਸ ਟਾਈਮ ਤੇ ਵਿਆਹ ਤੁਹਾਡਾ ਫਿਰ ਇਧਰ ਆ ਕੇ ਹੋਇਆ ਇਧਰ ਆ ਕੇ ਚਾਰ ਸਾਲ ਬਾਅਦ ਹੋਇਆ ਮਾਲੇ ਜੇਵੇਂ ਤੁਹਾਡੇ ਪਿੰਡਾਂ ਦੇ ਆਲੇ ਦੁਆਲੇ ਪਿੰਡਾਂ ਦੇ ਨਾਮਾਂ ਦਾ ਤੁਹਾਨੂੰ ਪਤਾ ਹੈ ਜਿਹੜੇ ਪਾਕਿਸਤਾਨ 'ਚ ਹੀ ਸਾਡੇ ਵੀ ਤੁਹਾਨੂੰ ਦੱਸਿਆ ਜੀ ਗੁਰ ਤੇਰਾ ਕਿ ਸਾਡਾ ਬੰਦ 298 ਤੇ ਲਾਗੇ 59 ਲਾਗੇ ਨਰੇ ਨਵਾ ਲਾਗੇ 300 ਹੇਜਾ ਕਰਕੇ ਤੇ ਉਦੋਂ ਰਿਵਾੜ ਕੇ ਫੇ ਉਹ ਤੇ ਪੂਰਾ ਬੈਰ ਰਹੀ ਉਹ ਤੇ ਸਾਚ ਆਖੇ ਮੇਜਾ ਕਰਕੇ ਉਹ ਆ ਬੋਲ ਕੇ ਤੇ ਆ ਬਣ ਜਿੱਥੇ ਰਾਤ ਅਸੀਂ ਗੱਡੀ ਰਾਨ ਕੇ ਖੜਾ ਲਿਆ ਉਹ ਬੁਝਿਆ ਵਾਲੀ ਸੀ ਤੇ ਉਦਰੀ ਚਾਰ ਟੋਟੀਆਂ ਉਹ ਸਾਰੇ ਹੁਜੀ ਪਰ ਸੀ ਗੱਡੀ ਫੇਟਾ ਲੇ ਫੇ ਜਾਨੀ ਖਸਰਾ ਵਾਂ ਬਦੂ ਰੋੜੇ ਸਾਡੇ ਸਹਰਿਆ ਲਾ ਅਸੀਂ ਮਾਰੇ ਜਿਵੇਂ ਉਸ ਸਮੇਂ ਵਟਫਟ ਬਹੁਤ ਹੋਈ ਬਹੁਤ ਦੋਵੇਂ ਪਾਸੇ ਦੋਵਾਂ ਪੰਜਾਬੀਆਂ ਦਾ ਬਹੁਤ ਹੀ ਘਾਣ ਹੋਇਆ ਨੁਕਸਾਨ ਹੋਇਆ ਤੁਹਾਡੇ ਦਿਲ ਦੇ ਵਿੱਚ ਕਿੰਨਾ ਕੁ ਦਰਦ ਆਉਂਦਾ ਤੁਹਾਨੂੰ ਕਿੰਨਾ ਕੁ ਮਹਿਸੂਸ ਹੁੰਦਾ ਦੁਨਦੇ ਕੋਟੇ ਉਧਰ ਇਹ ਕਾਰ ਛੱਡ ਕੇ ਆਏ ਆ ਬਣੇ ਆ ਬਹੁਤ ਸਾਰੀਆਂ ਚੀਜ਼ਾਂ ਛੱਡ ਕੇ ਆਏ ਆ ਉਧਰ ਮਾਦਾਂ ਚ ਕਿੰਨੀ ਕੀ ਤੁਹਾਡੀ ਜਾਇਦਾਦ ਜ਼ਮੀਨ ਸਾਡੀ 3.5 ਡੋਡੋ ਮਰਾ ਬੇਸਾਰੇ ਪਿੰਸਿੰਗਰ ਕਾਰ ਸੀ ਨਾ ਜਿਹੜੇ ਉਹਨਾਂ ਦੋ ਦੋ ਮਰਬੇ ਦੇ ਦੂਜਾ ਨੂੰ ਮਰਬਾ ਮਰਬਾ ਜਿਹੜੀ ਆਈ ਸਾਢੇ ਦੋ ਦੋ ਮਰਬੇ ਜਦੋਂ ਫਿਰ ਤੁਸੀਂ ਇੱਧਰ ਆਏ ਤੇ ਇੱਧਰ ਤੁਹਾਨੂੰ ਕੋਈ ਜ਼ਮੀਨ ਅਲਾਟਮੈਂਟ ਹੋਈ ਨਹੀਂ ਇੱਕ ਇੱਥੇ ਸਾਢੀ ਥੋੜੀ ਥੋੜੀ ਬੈਣੀ ਉਹਨਾਂ ਨੇ ਦਿੱਤੀ ਉਹਨਾਂ ਨੇ ਅਸੀਂ ਇਹ ਮੂਹ ਛੱਡੇ ਲਾਗੇ ਹਾਂ ਜਿਹੜਾ ਟਾਟੀ ਬਾ ਕੁੰਡੜ ਪੇਗ ਉਹਨਾਂ ਨੇ ਲਾ ਨਹੀਂ ਕੋਈ ਤਾਂ ਵੰਡ ਇਸ ਤਰੀਕੇ ਨਾਲ ਨਹੀਂ ਹੋਈ ਵੀ ਜਿੰਨੀ ਜ਼ਾਇਦਾ ਤੋਂ ਉਧਰ ਕੋਈ ਛੱਡ ਕੇ ਆਇਆ ਉਹ ਉਸੇ ਹਿਸਾਬ ਨਾਲ ਇੱਧਰ ਮਿਲੇ ਆਹ ਚੰਗੀਆਂ ਮਾੜੀਆਂ ਦਾ ਕਰਕੇ ਜੇ ਪੂਰੀ ਜ਼ਮੀਨ ਜਿਹੀ ਉਧਰ ਮਤਲਬ ਜਿੰਨੀ ਤੁਹਾਡੀ ਉਧਰ ਜ਼ਿਆਦਾ ਸੀ ਜੋ ਤੁਹਾਨੂੰ ਸੁਖ-ਸੂਦਾਂਦਰੀ ਇਧਰ ਆ ਕੇ ਨਹੀਂ ਮਿਲੀਆਂ ਨਹੀਂ ਮਿਲੀਆਂ ਮੈਂ ਇਹ ਸੋਨੂੰ ਮਿਲਿਆ ਜੀ ਜਿਵੇਂ ਕਿ ਕਈਆਂ ਨੇ ਸਿਖਾਣੇ ਆਪਣੀਆਂ ਜਵਾਨ ਬੇਟੀਆਂ ਜਿਹੜੀਆਂ ਉਹਨਾਂ ਆ ਵੀ ਜਾਂ ਗਲੇ ਦਬਾ ਕੇ ਜਾਂ ਵੱਡੀਆਂ ਨੇ ਗੱਲ ਸੱਚੀ ਹੈ ਚਾਚੂ ਸੱਚੀ ਹੈ ਫਟ ਜਦੋਂ ਸਾਲੂ ਪੜਾਣਾ ਗਸਰ ਦਾਦਾ ਹੋ ਗਿਆ ਗੋਰ ਤੇ ਉਹਨਾਂ ਨੇ ਆਖਿਆ ਉਹ ਠੀਕ ਅੱਧਾ ਹੋਰ ਵੀ ਇੱਥਾਂ ਲੈਣ ਪੈਣਾ ਸਾਡੇ ਬਾਬੇ ਨੇ ਇਹ ਗੱਲ ਆਖੀ ਵੀ ਇਹ ਦਾ ਹੋਇਓ ਸਾਡੇ ਮੁਸਲਮਾਨਾਂ ਨਾਲ ਹੋਰ ਹੋ ਜਿਓ ਮੁਸਲਮਾਨਾਂ ਨਾਲ ਜਿੰਨੀਆਂ ਬੀਬੀਆਂ ਹੋਣਗੀਆਂ ਸਾਰੀਆਂ ਚੌਂਕ 'ਚ ਇਕੱਠੀਆਂ ਆ ਜਾਣ ਵੜ ਵੜ ਛੁੱਟੀ ਆਏ ਵੜ ਵੜ ਛੁੱਟੀ ਆਏ ਉਹਨਾਂ ਦੇ ਘੂਨਾ ਆ ਜਾਣ ਇਹੋ ਹੀ 10 ਸਾਲ ਮਤਲਬ ਇਕੱਠੇ ਪੰਜਾਬੀ ਪਹਿਲੋਂ ਮਤਲਬ ਰਹਿੰਦੇ ਰਹੇ ਇਕੱਠੇ ਵਿਆਹ ਸ਼ਾਦੀਆਂ ਖੁਸ਼ੀਆਂ ਸਾਰੇ ਗਮਿਆਂ ਦੇ ਟਾਈਮ ਇਕੱਠੇ ਹੁੰਦੇ ਰਹੇ ਇੱਕ ਦਮ ਇਹਨਾਂ ਦੇ ਵਿੱਚ ਜਹਿਰ ਜਿਹੜਾ ਮਨਾਂ ਦੇ ਵਿੱਚ ਇਹ ਕਿੰਨੇ ਘੋਲਦਾ ਸੀ ਜਾਂ ਕੋ ਕਿਦਾਂ ਸੀ ਹੈ ਜਿਹੜਾ ਕਿਤੇ ਜਿੰਨਾਂ ਨੇ ਵੰਡਾ ਪਾਈਆਂ ਉਹਨਾਂ ਨਾਲ ਹੀ ਘੁੱਡਣਾ ਸੀ ਬਾਦਾ ਜੀ ਉਸ ਸਮੇਂ ਕੋਈ ਤੁਹਾਡੇ ਪੇਂਟ ਦੀ ਕੋਈ ਨਿਸ਼ਾਨੀ ਜਿਹੜੀ ਤੁਹਾਨੂੰ ਅੱਜ ਵੀ ਚੇਤੇ ਆ ਤੁਹਾਡੇ ਮਨਾਂ ਦੇ ਵਿੱਚ ਵਸੀ ਹੋਈ ਆ ਲੱਗੇ ਗੁਰਦੁਆਰਾ ਸਾਹਿਬ ਸਕੂਲ ਮਸਜਿਦ ਕੋਈ ਵੀ ਉੱਥੇ ਜਿਹੜੀ ਸੀ ਜਦੋਂ ਹੀ ਆਪਣਾ ਸ਼ਹਿਰੋਂ ਆਉਂਦੇ ਨਾ ਗੋਜਦੇ ਰਾਜਪੱਠਾ ਹੁੰਦਾ ਹੀ ਅੱਜ ਚਾਰਕੇ ਪੱਠਾ ਹੁੰਦਾ ਹੀ ਉੱਥੇ ਹੀ ਆਣ ਕੇ ਜਿਹੜੇ ਪਿੰਡ ਵਾਦੇ ਆ ਐਸਾ ਸਾਡਾ ਗੁਰਦੁਆਰਾ ਹੀ ਐਸਾ ਗੁਰਦੁਆਰਾ ਹੀ ਤੇ ਜਦੋਂ ਅੱਛਾ ਵੀ ਖੂਹ ਚੌਂਗੜੇ ਸਾਡਾ ਵੱਡੀ ਗੜੀ ਸੀ ਸਾਡੀ ਚੌਂਗਵਾਰੀ ਦੋ ਗੜੀਆਂ ਉਧਰ ਸੀ ਦੋ ਗੜੀਆਂ ਉਧਰ ਸੀ ਉਹ ਛੋਟੀਆਂ ਹੀ ਸਾਡੀ ਗੜੀ ਬਹੁਤ ਵੱਡੀ ਸੀ ਤੇ ਉਹ ਫਿਰ ਉਹ ਖੂਹ ਸਾਡਾ ਚੌਂਗਰੇ ਵਿੱਚ ਸੀ ਪੇਂਡ ਦੇ ਵਿੱਚ ਗਾਏ ਪੇਂਡ ਦੇ ਵਿੱਚ ਗਾਏ ਤੇ ਹੋਰ ਕੋਈ ਸਕੂਲ ਪੇਂਡ ਤੇ ਕਿੰਨੇ ਸੀ ਉਸ ਸਮੇਂ ਸਕੂਲ ਇੱਕੋ ਸੀ ਇੱਕ ਸਾਡੇ ਗਰੇਠੀ ਬਸ ਚੱਲ ਰੰਜੇ ਉਹ ਹੀ ਸਕੂਲ ਸੀ ਉਹ ਰਾਗੇ ਗੋਦਵਾਰੇ ਉਥੇ ਉਹਨਾਂ ठाਵ ਦੇ ਟਾਹੇ ਤੁਸੀਂ ਉਥੇ ਕਿੰਨਾ ਪੜੇ ਜਾਂਦੇ ਹੋ ਸਕੂਲ ਕੋਹ ਜੇ بڑے ਕੋਈ ਨਹੀਂ ਆਵੇ ਦੋ ਚਾਰ ਜਿਹਾ ਟਾਪਾ ਪੜ੍ਹੇ ਜਾਂਦੇ ਰਹੇ ਹਾਂ ਮੀਨੂ ਕੋ ਇੰਨਾ ਕੀ ਹੁੰਦਾ ਜੀ ਤੁਸੀਂ ਕਿ ਜਾਂਦੇ ਰਹੇ ਜੀ ਨਾ ਪੜ੍ਹੇ ਜਾਂਦੇ ਰਹੇ ਹਾਂ ਗੋਰੇ ਜਾਂਦੇ ਰਹੇ ਹਾਂ ਇਹਦੇ ਵੀ ਤੇਰਜੀ ਪੜ੍ਹਦੇ ਹਾਂ ਗੋਰੇ ਜਾਂਦੇ ਮੋਦਰੇ ਲੱਗੇ ਨਹੀਂ ਜੀ ਕੋਈ ਉਥੇ ਵੱਡਾ ਸਕੂਲ ਹੈ ਵੱਡਾ ਜੀ ਠੀਕ ਹੈ ਉਥੇ ਫਿਰ ਜਦੋਂ ਪੜ੍ਹਦੇ ਹੋ ਉਥੇ ਪੰਜਾਬੀ ਪੜ੍ਹਾਉਂਦੇ ਸੀ ਹਾਂ ਪੰਜਾਬੀ ਉਰਦੂ ਵੀ ਪੜ੍ਹਾਉਂਦੇ ਨੇ ਹਾਂ ਜੀ ਨਹੀਂ ਪੰਜਾਬੀ ਪੰਜਾਬੀ ਸੀ ਪੰਜਾਬੀ ਭਾਸ਼ਾ ਤਾਨੂੰ ਕਿਸੇ ਮਾਸਟਰ ਦਾ ਤਾਨੂੰ ਕਿਸੇ ਜਾਂ ਕੋਈ ਟੀਚਰ ਦਾ ਕੇ ਦਾ ਤੁਹਾਨੂੰ ਪਤਾ ਕੋਈ ਨੀ ਚੇਤੇ ਪੁੱਟ ਗਿਓ ਨਾ ਜਿਹਨੇ ਲਾਗੇ ਪਿੰਡਾਂ ਦੇ ਮੁਸਲਮਾਨ ਸੀ ਉਹ ਵੀ ਵਿਆਹਾਂ ਸ਼ਾਦੀਆਂ ਚਾਹੁੰਦੇ ਜਾਂਦੇ ਸੀ ਵਾਡੂ ਵਾਡੂ ਭੈਣ ਭਰਾ ਵਾਹੂ ਵਰਤਦੇ ਸੀ ਸਾਡੇ ਮੁੱਠੀ ਵਾਡੂਆਂ ਨਾਲ ਕਰਕੇ ਸ਼ਰੀਕੇ ਬਣ ਗਏ ਪਹਿਲਾਂ ਕੁਝ ਕਾਉਂਦੇ ਜਾਂਦੇ ਸੀ ਵਿਆਹਾਂ ਸ਼ਾਦੀਆਂ ਮਿਲਦੇ-ਗਿਲਦੇ ਵਿਆਹਾਂ ਸ਼ਾਦੀਆਂ ਦੇ ਉਦੋਂ ਰੋਟੀ ਰੋਟੀ ਪਾਣੀ ਖਾਣਾ ਸਾਬ ਕਰਨਾ ਦੇਂਦੇ ਦੇਂਦੇ ਤੇ ਜਦੋਂ ਇਹ ਤੁਹਾਡੇ ਸਰਦਾਰ ਜੀ ਜਿਹੜੇ ਘਰ ਵਾਲੇ ਇਹ ਗਏ ਉਧਰ ਤੇ ਉਹਨਾਂ ਨੇ ਫਿਰ ਵਧੀਆ ਤਰੀਕੇ ਨਾਲ ਉਹਨਾਂ ਦਾ ਮਾਨ ਸਤਕਾਰ ਕੀਤਾ ਕੀ ਦੱਸਿਆ ਤੁਹਾਨੂੰ ਅੱਗੇ ਉਹਨਾਂ ਨੇ ਅੱਜ ਉਹਨਾਂ ਨੇ ਕੀ ਦੱਸਣਾ ਸੋਣੀ ਉਹਨਾਂ ਰਾਖੀ ਕੀਤੀ ਸੀ ਉਹਨੇ ਉਹਨਾਂ ਨੇ ਰੋਟੀ ਪਾਣੀ ਬਕਾਈ ਨਾ ਨਾ ਰਹਿੰਦੇ ਰਹੇ ਨੋਆ ਨੋਨਾ ਕਰਾਇਆ ਸੋਣਾ ਐਡਾ ਕਰਕੇ ਪਿਆਨ ਪਾਣੀ ਬਕਾਇਆ ਸਾਡਾ ਪਰ ਆਇਆ ਬੜੀ ਸੇਵਾ ਕੀਤੀ ਉਹਨਾਂ ਨੇ ਕਿੰਨੇ ਦਿਨ ਰਹਿ ਗਏ ਉਹਦਾ ਵਾਹ ਵਾਹ ਕੀ ਗੱਲ ਇਹ ਹਵਟਾ ਕੇ ਉਹ ਤੋ 10 ਦਿਨ ਲੱਗੇ ਆਏ ਆ ਅਬ ਜੋ ਜਾ ਨਹੀਂ ਰਹੇ ਨੇ ਵਾਹ ਉਹਨੇ ਰੱਖੀ ਹੈ 3-4 ਕਿ ਕਰਤਾਰ ਕੋ ਰਹਿਣ ਕੱਡੀ ਉਹ ਉਮਰੋ ਚੱਲੀ ਹੈ 100 ਸਾਲ ਦੇ ਕਰੀਬ ਤੇ ਅਜੇ ਤੁਸੀਂ ਐ ਫਿਟ ਫਾਟ ਜ ਮਤਲਬ ਕੀ ਇਰਾਜ ਕੀ ਹੈ ਗੱਲ ਦਾ ਮਤਲਬ ਐ ਨਹੀਂ ਅਜਕਲ ਦੇ ਵੇਖੀਦਾ 45 50 60 ਸਾਲ ਤੇ ਜਾ ਕੇ ਬੰਦੇ ਐ ਬਿਮਾਰ ਹੋ ਜਿੰਦੇ ਟਲੇ ਪੈ ਜਾਂਦੇ ਕੁਲ ਕਰਾ ਕਾ ਖਾਟੀ ਗਣ ਖਰਾ ਕਾ ਖਾਦੀਆਂ ਨੇ ਕਿ ਉਹ ਵਾਧੂ ਖਾਦਾ ਐ ਆਪਾਂ ਕੋਈ ਧੋਖ ਨਹੀਂਗਾ ਹੈਗਾ ਆਪਾਂ ਜਾਂ ਕੋਈ ਹੋਵੇਵੇ ਕਿਸੇ ਜੀ ਵਿੱਚ ਧੋਖਿਆ ਨਾ ਆਪਾਂ ਫੋਟੋ ਹੀ ਧੋ ਲੈ ਰਹੇ ਆਂ ਉਸੇ ਲੋਆਏ ਟਰਸਟ ਕਰਾਏ ਕੋਈ ਧੋਖ ਨਹੀਂ ਹੈਗਾ ਤੁਮ ਕਹਿੰਦੇ ਕੋਈ ਕੋਈ ਬਿਮਾਰੀ ਬੇ ਬਿਛੂਗਰ ਬਲੱਡ ਪ੍ਰੈਸ਼ਰ ਕੁਝ ਨਹੀਂ ਡਾਕਟਰ ਜਰੂਰ ਹੈਗਾ ਉਹਦੀ ਗੋਲੀ ਜਰੂਰ ਛੋੜਾ ਜਾਂਦੇ ਆਂ ਇਹ ਜਗਾ ਕਰਕੇ ਤੇ ਆਪਾਂ ਥੋੜੀ ਜਿਹੀ ਕਰਦੇ ਟੈਨਸ਼ਨ ਦਾ ਕਰਕੇ ਥੋੜਾ ਜਿਹਾ ਹੈਗਾ ਆਪਾਂ ਕੋਈ ਗੱਲ ਨਹੀਂ ਬਾਕੀ ਸੇਤ ਠੀਕ ਆ ਤੁਹਾਡੀ ਬਾਕੀ ਬੜੀ ਹੈ ਬੜੀ ਦਰਸ਼ਕੋ ਅਸੀਂ ਗੱਲ ਕੀਤੀ ਆ ਮਾਤਾ ਜੀ ਨਾਲ 100 ਸਾਲ ਦੇ ਕਰੀਬ ਇਹਨਾਂ ਦੀ ਉਮਰੋ ਚੱਲੀ ਆ ਇਹਨਾਂ ਨੇ ਸਾਰੀ ਹੱਡ ਬੀਤੀ ਜੋ ਕਰੀਬ 2 ਮਹੀਨੇ ਇਹਨਾਂ ਦੇ ਨਾਲ ਬੀਤੀ ਇਹਨਾਂ ਦੱਸਿਆ ਕਿ ਰਸਤੇ 'ਚ ਇਸ ਤਰ੍ਹਾਂ ਕਤਲੋਗਾਰ ਧੋਈ ਕਿਸ ਤਰ੍ਹਾਂ ਲੁੱਟਾਂ ਕੋਈਆਂ ਭਰੇ ਘਰ ਸਾਜੂ ਸਮਾਨ ਦੇ ਵੱਡੀਆਂ ਹਵੇਲੀਆਂ ਜਮੀਂ ਜਾਇਦਾਦ ਛੱਡ ਕੇ ਖਾਲੀ ਹੱਥ ਪਰਤਨਾ ਮਜਬੂਰ ਹੋਣਾ ਪਿਆ ਮਾਤਾ ਜੀ ਨੇ ਦੱਸਿਆ ਵੀ ਰਸਤੇ ਦੇ ਵਿੱਚ ਕੋਈ ਨਹੀਂ ਕਿਸੇ ਦਾ ਬਣਿਆ ਉਦੋਂ ਹਰ ਇੱਕ ਨੇ ਇਹੀ ਵੇਖਿਆ ਕਿ ਇਹਨਾਂ ਦੇ ਕੋਲ ਸਮਾਨ ਕਿਹੜਾ ਲੁੱਟਾਂ ਖੋਈਆਂ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਜਿਸ ਤਰ੍ਹਾਂ ਇਹ ਬਡੇਰੀ ਉਮਰ ਦੇ ਬਜ਼ੁਰਗ ਨੇ ਇਹਨਾਂ ਨੂੰ ਪਾਕਿਸਤਾਨ ਜਾਣ ਦੇ ਜਾਂ ਉਧਰੋਂ ਇੱਧਰ ਆਉਣ ਦੇ ਜਿਹੜੇ ਵੀਜ਼ੇ ਨੇ ਆਸਾਨੀ ਨਾਲ ਮਿਲਣੇ ਚਾਹੀਦੇ ਨੇ ਕਿਉਂਕਿ ਇਹ ਆਪਣੇ ਜੰਮਣ ਪਾਉ ਜਾਂ ਕੇ ਵੇਖ ਸਕਣ ਕਿਉਂਕਿ ਮਾਤਾ ਜੀ ਦੀ ਗੱਲਬਾਤ ਤੋਂ ਸਾਨੂੰ ਮਹਿਸੂਸ ਹੋਇਆ ਕਿ ਅਜੇ ਵੀ ਆਪਣੇ ਪੁਰਾਣੇ ਘਰ ਨੂੰ ਉਹ ਬਹੁਤ ਮਿਸ ਕਰਦੇ ਨੇ ਉਹ ਚਾਹੁੰਦੇ ਨੇ ਕਿ ਜੇ ਉਹਨਾਂ ਕੋਲ ਜਾਇਆ ਜਾ ਸਕੇ ਸਰਕਾਰਾਂ ਇਹਨਾਂ ਨੂੰ ਛੋਟ ਦੇਣ ਤੇ ਇਹ ਆਪਣੇ ਪੁਰਾਣੇ ਘਰ ਉਥੇ ਆਪਣੇ ਜਿਹੜੇ ਕੋਈ ਇਹਨਾਂ ਦੇ ਆਂਢੀ ਗੁਆਂਢੀ ਸੀ ਪੁਰਾਣੀਆਂ ਸਹੇਲੀਆਂ ਰਿਸ਼ਤੇਦਾਰ ਉਹਨਾਂ ਨੂੰ ਮਿਲ ਸਕਣ ਡੇਲੀ ਨਿਊਜ਼ ਹੁਣ ਤੱਕ ਅਮਰਸਰ